ਸਥਿਤੀ ਵੀਰੇ, ਗੱਲ ਇਹ ਹੈ ਕਿ
ਥੱਲੇ ਕਰ ਲਓ ਬਾਈ।
ਸੱਟ ਕਾਫੀ ਹੈ ਜੀ। ਬਸ ਵਾਹਿਗੁਰੂ ਅੱਗੇ ਦੁਆ ਕਰੋ, ਸਾਰੇ ਸਾਰੇ ਦੁਆ ਕਰੋ ਕਿ ਪ੍ਰਮਾਤਮਾ ਉਹਨੂੰ ਤੰਦਰੁਸਤ ਕਰ ਦੇਵੇ। ਜੇ ਸੱਟ ਵੱਜੀ ਵੀ ਹੈ ਤਾਂ ਵੀ ਕੋਈ ਗੱਲ ਨਹੀਂ ਤੇ ਰਿਕਵਰ ਹੋ ਜੇ ਬਸ ਛੋਟਾ।
Spine injury, head injury, cardiac arrest ਤੱਕ ਆਇਆ ਹੋਇਆ ਉਹਨਾਂ।
ਦੇਖ ਕੇ ਆਏ ਅਸੀਂ, ਡਾਕਟਰ ਅੰਦਰ ਜਾਣ ਨਹੀਂ ਦੇ ਰਹੇ ਹਲੇ, ਕ੍ਰਿਟੀਕਲ ਸਥਿਤੀ, ਬਟ ਡਾਕਟਰ ਕਹਿੰਦੇ ਵੀ ਠੀਕ ਹੋ ਜਾਣਾ। ਸੋ ਮਾਲਕ ਅੱਗੇ ਅਰਦਾਸ ਹੈ, ਅਸੀਂ ਤਾਂ ਪੋਜ਼ਿਟਿਵ ਸੋਚੋ। ਔਰ ਜਿੰਨੇ ਵੀ ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਦੇਖ ਰਹੇ ਹੋ, ਸੁਣ ਰਹੇ ਹੋ ਸਾਨੂੰ, ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਛੋਟਾ ਵੀਰ ਸਾਡਾ ਤੰਦਰੁਸਤ ਹੋ ਜਾਏ ਬਸ। ਸੱਟ ਵੱਜ ਗਈ ਕੋਈ ਗੱਲ ਨਹੀਂ, ਪਰ ਪ੍ਰਮਾਤਮਾ ਉਹਨੂੰ ਰਿਕਵਰੀ ਕਰੇ। ਠੀਕ ਹੈ ਜੀ, ਇਹੀ ਦੁਆ ਸਾਡੀ। Thank you.
ਬਿਲਕੁਲ, ਜਿਸ ਢੰਗ ਦੇ ਨਾਲ ਗੱਲਬਾਤ ਕਰਨ ਵਾਲੇ ਜਿਹੜੇ ਨੇ ਜਿਹੜੇ ਉਹਨਾਂ
ਸੋ ਜੀ, ਜਿਵੇਂ ਕਿ ਸੁਰਜੀਤ ਖਾਨ ਜੀ ਨੇ ਉਸ ਵਕਤ ਦੱਸਿਆ ਕਿ ਹਾਲਤ ਜਿਹੜੀ ਹੈ ਉਹ ਗੰਭੀਰ ਹੈ, ਪਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਭ ਮਿਲ ਕੇ ਅਰਦਾਸ ਕਰੀਏ ਤਾਂ ਕਿ ਜਿਹੜੀ ਹੈ ਉਹਨਾਂ ਦੀ ਸਿਹਤ ਜਲਦੀ ਠੀਕ ਹੋ ਸਕੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਵੀ ਇਹੀ ਕਿਹਾ ਹੈ ਕਿ ਅਸੀਂ ਸਿਰਫ ਬਾਹਰੋਂ ਹੀ ਵੇਖਿਆ, ਅੰਦਰ ਜਾਣ ਦੀ ਹਜੇ ਇਜਾਜ਼ਤ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਸੁਰਜੀਤ ਖਾਨ ਜੀ ਹੁਣੇ ਇਸੇ ਵਕਤ ਮਿਲ ਕੇ ਉਹਨਾਂ ਨੂੰ ਆਏ ਆ ਹਸਪਤਾਲ ਦੇ ਵਿੱਚ। ਸਪੈਸ਼ਲ ਵੀਆਈਪੀ ਆਈਸੀਯੂ ਦੇ ਵਿੱਚ ਉਹਨਾਂ ਦਾ ਇਲਾਜ ਜਿਹੜਾ ਹੈ ਚੱਲ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਇਸ ਵਕਤ ਹਾਲਤ ਜਿਹੜੀ ਹੈ ਉਹ ਕਾਫੀ ਖਰਾਬ ਹੈ, ਗੰਭੀਰ ਦੱਸੀ ਜਾ ਰਹੀ ਹੈ। ਇਹ ਕਿਹਾ ਜਾ ਰਿਹਾ ਹੈ ਕਿ 4 ਘੰਟੇ ਡਾਕਟਰਾਂ ਵੱਲੋਂ ਦਿੱਤੇ ਗਏ ਸੀ, ਜਿਹਦੇ ਵਿੱਚੋਂ 1 ਘੰਟਾ ਜਿਹੜਾ ਹੈ ਬੀਤ ਚੁੱਕਾ ਹੈ, 3 ਘੰਟੇ ਹਜੇ ਵੀ ਜਿਹੜੇ ਹੈ ਗੰਭੀਰ ਦੱਸੇ ਜਾ ਰਹੇ ਹੈ, ਜਿਸ ਤੋਂ ਬਾਅਦ ਡਾਕਟਰ ਜਿਹੜੇ ਹੈ ਕੋਈ ਅਪਡੇਟ ਸਾਨੂੰ ਦੇਣਗੇ। ਸੋ ਤੁਸੀਂ ਬਣੇ ਰਹੋ ਰੋਜ਼ਾਨਾ ਸਪੋਕਸਮੈਨ ਦੇ ਨਾਲ। ਮੈਂ ਸਿਮਰਨ, ਕੈਮਰਾਮੈਨ ਬਿੰਤੇਸ਼ ਦੇ ਨਾਲ।